ਕਹਿੰਦਾ ਫੋਨ ਨਹੀਂ, ਇੱਥੋਂ ਜਰਾਬ ਚੋਂ ਫੋਨ ਕੱਢਿਆ ਨੇ।
ਅੱਛਾ ਜੀ।
ਪਤਾ ਨਹੀਂ ਕੀ ਕੋਡ ਵਰਡ ਬੋਲਿਆ, ਅੰਮ੍ਰਿਤਸਰ ਦੀਆਂ ਲਾਈਟਾਂ ਕਲੀਨ, 15 ਮਿੰਟ ਚ ਲਾਈਟਾਂ ਕਲੀਨ ਹੋ ਗਈਆਂ।
ਅੰਮ੍ਰਿਤਸਰ ਛੱਡੋ, ਲੁਧਿਆਣੇ ਦੀ ਲਾਈਟਾਂ ਕਲੀਨ ਹੋ ਗਈਆਂ।
ਉਹ ਕੋਡ ਵਰਡ ਜੀ ਐਸਾ, ਉਹ ਸਾਰੇ ਇਹ ਸਾਰਾ ਨੈਕਸਸ ਚੱਲਦਾ ਹੈ, ਇੱਕ ਬੰਦਾ ਚਲਾ ਰਿਹਾ। ਹੁਣ ਤੁਸੀਂ ਵੇਖੋ, ਇੱਕ ਬੰਦਾ ਅੰਮ੍ਰਿਤਸਰ 'ਚ ਆਪਰੇਟ ਕਰ ਰਿਹਾ ਇਹਨਾਂ ਨੂੰ, ਇੱਕ ਬੰਦਾ ਹਰ ਚੌਂਕ 'ਚ ਬੈਠਾ ਪੈਸੇ ਇਕੱਠੇ ਕਰ ਰਿਹਾ। ਸ਼ਾਮਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਭਕਾਨੇ ਕਿੱਥੋਂ ਆਉਂਦੇ ਆ, ਉਹ ਦੂਜਾ ਕਿੱਥੋਂ ਆਉਂਦਾ, ਉਹ ਅਸੀਂ ਵੇਖਦੇ ਰਹੇ। ਉੱਥੇ ਉਹ ਇੱਕ ਸਾਈਡ ਤੇ ਖਲੋਤਾ ਹੈ, ਇੱਕ ਬੰਨੇ ਰੇਹੜੀ ਲਾਈ ਭਕਾਨਿਆਂ ਦੀ, ਆਪ ਉਹ ਸਾਹਮਣੇ ਬੈਠਾ ਪਰਲੇ ਬੰਨੇ, ਬੱਚਿਆਂ ਕੋਲ ਪੈਸੇ ਮੰਗਵਾ ਰਿਹਾ ਲਾਈਟਾਂ ਤੇ। ਔਰ ਇੱਥੋਂ ਕਲੀਅਰ ਹੋ ਜਾਂਦਾ ਕਿ ਤੁਹਾਨੂੰ ਦਿਖਤਾ ਕੁਝ ਹੋਰ ਹੈ, ਉਹ ਤਾਂ ਕੁਝ ਹੋਰ ਹੈ। ਜੋ ਦਿਖ ਰਿਹਾ ਉਹ ਹੋ ਨਹੀਂ ਰਿਹਾ। ਇਹ ਬਹੁਤ ਵੱਡਾ ਸਕੈਮ ਚੱਲ ਰਿਹਾ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ, ਔਰ ਇਹ ਬਹੁਤ ਵੱਡਾ ਕਲੰਕ ਸੀ ਇੱਕ। ਇਹਦੇ ਲਈ ਇੰਨੀਆਂ ਲੋਕਾਂ ਨੇ ਦੁਆਵਾਂ ਦਿੱਤੀਆਂ, ਇੰਨੇ ਲੋਕਾਂ ਦੇ ਫੋਨ ਆਏ, ਪਰ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਰਿਹਾ। ਜਿਹੜੇ ਲੋਕ ਪੰਜਾਬ ਦੀ ਗੱਲ ਕਰਦੇ ਸੀ, ਅਕਸਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵਿਵਾਦਿਤ ਬਿਆਨ ਦਿੰਦੇ ਸੀ, ਮੈਨੂੰ ਉਹ ਨਜ਼ਰ ਨਹੀਂ ਆਏ ਜਿਹੜੇ ਪੰਜਾਬ ਦੇ ਹਿਤੈਸ਼ੀ ਦੱਸਦੇ ਸੀ।
ਨਹੀਂ, ਫੇਸਬੁੱਕ ਲਾਈਵ ਤਾਂ ਹਰ ਕਿਸੇ ਨੇ ਪਾਇਆ।
ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਪੰਜਾਬ ਦੇ ਨਿੱਕੇ ਨਿੱਕੇ ਮੁੱਦਿਆਂ ਨੂੰ ਫਸਾਦ ਪਾਉਣ ਦੀ ਗੱਲ ਕਰਦੇ, 24 ਘੰਟੇ ਇੱਕੋ ਗੱਲ ਹੀ ਹੁੰਦੀ, ਉਹਨੇ ਆਹ ਕਰਤਾ, ਆਹ ਕਰਤਾ। ਮੈਂ ਉਹ ਲੋਕਾਂ ਦਾ ਰਿਐਕਸ਼ਨ ਨਹੀਂ ਵੇਖਿਆ, ਪਰ ਇੱਥੇ ਮੈਂ ਹਰ ਇੱਕ ਰਾਜਨੀਤਿਕ ਪਾਰਟੀ ਦੇ ਲੋਕਾਂ ਦਾ ਰਿਐਕਸ਼ਨ ਵੇਖਿਆ, ਉਹਨਾਂ ਕਿਹਾ ਬਹੁਤ ਵਧੀਆ ਹੋਇਆ।
ਬਹੁਤ ਵਧੀਆ।
ਐਸਜੀਪੀਸੀ ਨੇ, ਟੋਟਲ ਐਸਜੀਪੀਸੀ ਦੇ ਹਰ ਨੇ ਜਥੇਦਾਰ ਤੱਕ ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ ਹੋਇਆ। ਔਰ ਦਰਬਾਰ ਸਾਹਿਬ ਦੀਆਂ ਸਰਾਵਾਂ ਚੋਂ ਵੀ ਨਿਕਲੇ ਕਈ ਲੋਕ ਵੇਖੋ, ਔਰ ਹਰ ਬੰਦੇ ਨੇ ਕਿਹਾ ਵੀ ਚੰਗਾ ਹੋਇਆ ਕੰਮ। ਤੁਸੀਂ ਦੇਖੋ ਜਿਸ ਹਿਸਾਬ ਦੇ ਨਾਲ ਕ੍ਰਾਈਮ ਵੱਧ ਰਿਹਾ ਸੀਗਾ, ਰਾਤ ਨੂੰ ਰੋਡ ਤੇ ਵਾਰਦਾਤਾਂ ਹੁੰਦੀਆਂ, 24 ਘੰਟੇ ਤੇ ਪੁਲਿਸ ਸੜਕਾਂ ਤੇ ਫਿਰਦੀ ਨਹੀਂ। ਇਹਨਾਂ ਨੇ ਤੇ ਉੱਥੋਂ ਨਿਕਲਣਾ, ਮੂੰਹ ਬੰਨ੍ਹਣਾ, ਜਿਹਦੇ ਮਰਜ਼ੀ ਜੋ ਮਰਜ਼ੀ ਮਾਰ ਕੇ ਖੋਹ ਕੇ ਲੈ ਜਾਣ। ਇਹ ਬਹੁਤ ਵੱਡਾ ਸਕੈਮ ਸੀ। ਤੁਸੀਂ ਦੇਖੋ ਜੇ ਇਹ ਐਡਾ ਵੱਡਾ ਸਕੈਮ ਨਹੀਂ ਸੀ, ਕਿੱਦਾਂ ਗਾਇਬ ਹੋ ਗਿਆ ਸਾਰਾ ਕੁਝ।
ਮੈਂ ਵਿੱਚ ਰੋਕਣਾ ਚਾਹੂੰਗਾ, ਭਾਰਤ ਨਗਰ ਚੌਂਕ ਤੋਂ ਭਾਈਵਾਲਾ ਚੌਂਕ ਤੱਕ ਜਿਵੇਂ ਐਲੀਵੇਟਡ ਰੋਡ ਹੈ, ਐਲੀਵੇਟਡ ਰੋਡ ਤਾਂ ਚਲੋ ਸ਼ੁਰੂ ਹੋ ਜਾਂਦੀ ਹੈ ਜੇ ਆਪਾਂ ਗੱਲ ਕਰਦੇ ਹਾਂ ਜਗਰਾਉਂ ਪੁਲ ਤੋਂ ਲੈ ਕੇ ਅੱਗੇ ਚੁੰਗੀ ਤੱਕ ਹੈਗੀ ਆ ਉਹ। ਤੇ ਉੱਥੇ ਥੱਲੇ ਲੋਕੀ ਬੈਠੇ ਹੁੰਦੇ ਸੀ ਤੇ ਮੈਨੂੰ ਬੜੇ ਬੰਦਿਆਂ ਨੇ ਪਹਿਲਾਂ ਵੀ ਦੱਸਿਆ ਸੀ, ਕਹਿੰਦੇ ਇਹ ਇੱਥੇ ਬਹਿੰਦੇ ਨੇ ਤੇ ਸਵੇਰੇ ਭੀਖ ਮੰਗਦੇ ਆ, ਰਾਤੀ ਇਹ ਵਾਰਦਾਤਾਂ ਕਰਦੇ ਆ ਤੇ ਇੱਥੋਂ ਕੋਈ ਨਿਕਲ ਨਹੀਂ ਸਕਦਾ, ਮੋਟਰਸਾਈਕਲ ਤੋਂ ਰਾਤੀ ਕੋਈ ਨਿਕਲ ਨਹੀਂ ਸਕਦਾ ਕਹਿੰਦੇ।
ਬਿਲਕੁਲ ਕਰਦੇ ਆ ਜੀ ਵਾਰਦਾਤਾਂ, ਕਿਉਂ ਨਹੀਂ ਕਰਦੇ ਵਾਰਦਾਤਾਂ? ਤੁਸੀਂ ਦੇਖੋ ਜਿਹੜੇ ਬੰਦੇ ਖੁੱਲ੍ਹੇਆਮ ਬੱਤੀ ਵਰਤ ਰਹੇ ਆ, ਖੁੱਲ੍ਹੇਆਮ ਐਲਈਡੀਆਂ ਪਈਆਂ ਵਾ, ਐਲਸੀਡੀਆਂ ਪਈਆਂ, ਲੈਪਟਾਪ ਪਏ, ਫੋਨ ਇੰਨੇ ਇੰਨੇ ਮਹਿੰਗੇ, ਬਾਈਕਾਂ ਰੱਖੀਆਂ, ਹਰ ਸ਼ੌਂਕ ਰੱਖਿਆ, ਵੀਆਈਪੀ ਝੁੱਗੀਆਂ 'ਚ ਰਹਿਣ ਡੇ, ਉੱਥੇ ਤੁਹਾਡੇ ਕੋਲ ਵੋਟਰ ਆਈਡੀ, ਆਧਾਰ ਕਾਰਡ ਕੋਈ ਨਹੀਂ। ਹੁਣ ਅਸੀਂ ਪਿੱਛੇ ਜਿਹੇ ਪ੍ਰਵਾਸੀਆਂ ਦਾ ਰੌਲਾ ਬਹੁਤ ਪਿਆ ਸੀ, ਇੱਕ ਜੰਡਿਆਲੇ ਦੀ ਘਟਨਾ ਵਾ, ਰਾਤ ਦੋ ਨੌਜਵਾਨਾਂ ਦੇ ਨਾਲ ਗਲ ਪੈ ਗਏ ਤੇ ਮੈਂ ਵਿੱਚ ਜਾ ਕੇ ਬਚਾ ਤਾ, ਕਾਫੀ ਵੀਡੀਓ ਵਾਇਰਲ ਹੋਈ ਸੀ ਜੰਡਿਆਲੇ ਦਾਣਾ ਮੰਡੀ ਦੇ ਬਾਹਰ ਦੀ। ਔਰ ਉਹ ਲੋਕ ਕਹਿੰਦੇ ਜੀ ਇਹ ਵਿਰੋਧ ਕਰਦੇ। ਹੁਣ ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਇਹ ਕਹਿੰਦੇ ਵੀ ਤੁਸੀਂ ਕੰਮ ਕਰਨਾ ਕੰਮ ਕਰੋ, ਤੁਸੀਂ ਗੁੰਡਾਗਰਦੀ ਨਾ ਕਰੋ, ਤੁਸੀਂ ਕਿਸੇ ਦੇ ਨਾਲ ਕੁੱਟਮਾਰ ਨਾ ਕਰੋ। ਤੁਸੀਂ ਮਾਰ ਕੇ ਬੰਦਾ ਇੱਥੋਂ ਯੂਪੀ ਤੇ ਯੂਪੀ ਤੋਂ ਇੱਥੇ ਆ ਜਾਓ ਤੇ ਉੱਥੇ ਤੁਹਾਨੂੰ ਪੁੱਛਣਾ ਹੀ ਕਿਸੇ ਨੇ ਨਹੀਂ। ਸਰਕਾਰ ਨੂੰ ਇੱਕ ਕਾਨੂੰਨ ਹੋਰ ਬਣਾਉਣਾ ਚਾਹੀਦਾ, ਜਿਹੜੇ ਵੀ ਸਟੇਟ ਚੋਂ ਬੰਦਾ ਪੰਜਾਬ ਚ ਆਉਂਦਾ, ਉਹ ਉੱਥੋਂ ਜਿਹੜਾ ਵਾ ਨਾ ਥਾਣੇ ਚੋਂ, ਸਰਪੰਚ ਤੋਂ, ਪੰਚਾਇਤ ਤੋਂ ਲਿਖਾ ਕੇ ਲਿਆਵੇ, ਆਇਡੈਂਟੀਫਾਈ ਕਰਾ ਕੇ ਲਿਆਵੇ। ਇੱਥੇ ਜਿਹਦੇ ਕੋਲ ਆ ਰਿਹਾ, ਉਹ ਆਪਣੀ ਜ਼ਿੰਮੇਵਾਰੀ ਤੇ ਉਹਨੂੰ ਰੱਖੇ। ਸਾਡੇ ਲੋਕਾਂ ਨੇ ਅੱਧਿਓਂ ਜ਼ਿਆਦਾ ਤੇ ਕਮਰੇ ਕਿਰਾਏ ਤੇ ਦਿੱਤੇ, ਉਹਨਾਂ ਕੋਲ ਹੈ ਹੀ ਨਹੀਂ ਕੋਈ ਪ੍ਰੂਫ ਹੀ ਨਹੀਂ ਆ ਤੇ ਫਿਰ ਉਹ ਬੰਦੇ ਵਾਰਦਾਤ ਕਰਕੇ ਜਦੋਂ ਕੱਲ੍ਹ ਨੂੰ ਚੱਲ ਜਾਂਦੇ, ਫਿਰ ਲੋਕੀ ਫਸ ਜਾਂਦੇ ਇੱਥੇ, ਤਰਲੇ ਲੈਂਦੇ।
ਹੈਗਾ। ਕੋਈ ਪ੍ਰੂਫ ਨਹੀਂ।
ਜ਼ਿਆਦਾਤਰ ਕ੍ਰਾਈਮ ਜਿਹੜਾ ਕਿਉਂ ਵੱਧ ਰਿਹਾ ਵਾ, ਉਹ ਇਸੇ ਕਰਕੇ। ਤੁਸੀਂ ਇਹ ਇੱਕੋ ਜਿਹੇ ਲੱਗਦੇ ਤੁਹਾਨੂੰ, ਤੁਸੀਂ ਵੇਖੋਗੇ ਨਾ ਜਦੋਂ ਤੁਸੀਂ ਸ਼ਕਲਾਂ ਇੱਕੋ ਜਿਹੀਆਂ।
ਸ਼ਕਲਾਂ ਇੱਕੋ ਜਿਹੀਆਂ।
ਪਹਿਲੀ ਤੇ ਗੱਲ, ਮਹੀਨਾ ਮਹੀਨਾ ਨਹਾਉਂਦੇ ਨਹੀਂ ਇਹ। ਬੱਚਿਆਂ ਦੇ ਹਾਲਾਤ ਵੇਖਿਓ, ਕਿਹੜਾ ਬੱਚਿਆਂ ਨੂੰ ਆਪਣਿਆਂ ਨੂੰ ਇਦਾਂ ਰਹਿਣ ਦਿੰਦਾ?
ਨਹੀਂ।
ਇਹਨਾਂ ਦੇ ਬੱਚੇ ਨਹੀਂ ਐ ਇਹ। ਜੇ ਇਹ ਬੱਚੇ ਇਹਨਾਂ ਦੇ ਹੋਣ, ਮਾਂ ਪਿਓ ਕਦੀ ਆਪਣੇ ਬੱਚੇ ਨੂੰ ਨੰਗੇ ਪੈਰੀਂ ਤਪਦੀ ਸੜਕ ਤੇ ਨਹੀਂ ਛੱਡਦਾ।
ਨਹੀਂ ਛੱਡਦਾ।
ਇਹ ਤੁਸੀਂ ਵੇਖਿਓ ਵੀ ਬੱਚਿਆਂ ਦੇ ਹਾਲਾਤ ਕੀ ਹੁੰਦੇ ਨੇ। ਔਰ ਜਦੋਂ ਇਹ ਬੱਚਿਆਂ ਨੂੰ ਰੈਸਕਿਊ ਕੀਤਾ ਔਰ ਸਾਨੂੰ ਵੇਖ ਕੇ ਆਪ ਨੂੰ ਦੁੱਖ ਹੋਇਆ ਵੀ ਕਿਹੜੇ ਕੱਪੜੇ ਪਾਏ, ਕਿੱਦਾਂ ਉਹ ਬੱਚੇ ਨੰਗੇ ਪੈਰੀਂ ਕਿਹੜੇ ਹਾਲਾਤਾਂ 'ਚ ਆ। ਔਰ ਜਿਹੜੇ ਬੱਚੇ ਜਿਨ੍ਹਾਂ ਦੇ ਵਿਚਾਰਿਆਂ ਦੇ ਚੁੱਕੇ ਆ, ਉਹ ਕਿੰਨੀਆਂ ਸੁੱਖਣਾਂ ਨਾਲ ਮਾਂ ਪਿਓ ਨੇ ਲਏ ਹੁੰਦੇ ਆ, ਉਹ ਤੇ ਫਿਰ ਗਮ ਦੇ ਵਿੱਚ ਅੱਧਿਓਂ ਜ਼ਿਆਦਾ ਮਰ ਜਾਂਦੇ ਜਦੋਂ ਕਿਸੇ ਦਾ ਬੱਚਾ ਗਾਇਬ ਹੋ ਜਾਂਦਾ। ਬਹੁਤ ਤੇਜ਼ੀ ਨਾਲ ਬੱਚੇ ਗਾਇਬ ਹੋ ਰਹੇ ਆ। ਇਹ ਬੜਾ ਵੱਡਾ ਸਕੈਮ ਹੈ ਔਰ ਮੇਰੀ ਕੋਸ਼ਿਸ਼ ਆ ਵੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਨਾ, ਉਹਦੇ ਵਿੱਚ ਵੀ ਇਹ ਆਵਾਜ਼ ਜਾਵੇ ਤੇ ਇੱਕ ਕਾਨੂੰਨ ਦੇਸ਼ ਵੱਲੋਂ ਐਸਾ ਬਣੇ ਕਿ ਕਿਸੇ ਵੀ ਸਟੇਟ 'ਚ ਕਿਸੇ ਨੇ ਜਾਣਾ ਵਾ ਤੇ ਉਹ ਆਪਣੇ ਸਟੇਟ ਦੇ ਵਿੱਚੋਂ ਆਪਣੇ ਮੋਹਤਬਰ ਬੰਦਿਆਂ ਕੋਲ, ਆਪਣੇ ਥਾਣੇ ਦੇ ਵਿੱਚੋਂ ਵੈਰੀਫਾਈ ਕਰਾ ਕੇ ਅਗਲੇ ਬੰਨੇ ਦੱਸਿਆ ਜਾਵੇ ਜਿਹਦੇ ਕੋਲ ਜਾਂਦਾ, ਤਾਂ ਹੀ ਕ੍ਰਾਈਮ ਰੁਕਣਾ। ਕ੍ਰਾਈਮ ਨੂੰ ਤੁਸੀਂ ਕਹੋ ਇਦਾਂ ਰੁਕ ਜਾਣਾ ਤੇ ਨਹੀਂ ਰੁਕਣਾ ਇਹ। ਪਰ ਆਹ ਜਿਹੜਾ ਅੱਜ ਤੁਸੀਂ ਦੇਖੋ, ਜੇ ਇਹ ਬੰਦੇ ਸਹੀ ਹੋਣ ਤੇ DNA test ਕਰਾਉਣ 'ਚ ਕੀ ਦਿੱਕਤ ਹੈ ਇਹਨਾਂ ਨੂੰ? ਸਕੂਲ 'ਚ ਬੱਚੇ ਪੜ੍ਹਾਉਣ 'ਚ ਕੀ ਦਿੱਕਤ ਹੈ ਇਹਨਾਂ ਨੂੰ? ਆਹ ਜਿਹੜੇ ਮੈਂ ਮਨਾਏ ਉੱਥੇ, ਕਹਿੰਦੇ ਅਸੀਂ ਭੀਖ ਮੰਗਦੇ ਸੀ, ਸਾਨੂੰ ਮਾਫੀ ਦੇ ਦਿਓ ਇੱਕ ਵਾਰੀ, ਅਸੀਂ ਗਾਂਹ ਤੋਂ ਨਹੀਂ ਮੰਗਾਂਗੇ। ਉਹਨਾਂ ਕਹਿ ਤਾ, ਮੈਂ ਸੁਣ ਲਿਆ, ਉਹਨਾਂ ਕਿਤੇ ਹਟ ਜਾਣਾ? ਜਿਨ੍ਹਾਂ ਨੂੰ ਆਦਤਾਂ ਪਈਆਂ ਵਾ ਦਿਹਾੜੀ 5-5 ਹਜ਼ਾਰ, 6-6 ਹਜ਼ਾਰ ਪਾਉਣ ਦੀ, ਤਾਂ ਉਹਨਾਂ ਕਿੱਥੋਂ? ਆਹ ਅਗਾੜੀ ਆ ਜਾਣੀ, ਦੀਵਾਲੀ ਆ ਜਾਣੀ, ਵੇਖਿਓ ਤੁਸੀਂ, ਰੱਖੜੀ ਆ ਜਾਣੀ ਆ, ਇਹ ਤੁਸੀਂ ਵੇਖਿਓ ਸਾਡੇ ਦਾਨੀ ਸੱਜਣ ਵੀ ਬਾਹਰ ਆ ਜਾਣੇ ਆ। ਵੇਖ ਲਿਓ ਤੁਸੀਂ ਕੀ ਬਣਦਾ। ਮੈਂ ਤੇ ਇੱਥੋਂ ਤੱਕ ਕਿ ਕੱਲ੍ਹ ਇਹੋ ਜਿਹਾ ਬੇਵਕੂਫ ਵੇਖੇ ਲੋਕ, ਨੋਵਾ ਗੱਡੀ ਤੇ ਉਹਨਾਂ ਦੀਆਂ ਝੁੱਗੀਆਂ ਤੱਕ ਜਾਣ ਡਏ ਦੇਣ।
ਹਾਂ, ਸਪੈਸ਼ਲ ਗੱਡੀ ਭਰ ਕੇ ਲੈ ਕੇ ਜਾਂਦੇ, ਨਾਲ ਵੀਡੀਓ ਬਣਾਉਂਦੇ ਹੁੰਦੇ ਆ, ਇੰਸਟਾਗ੍ਰਾਮ ਤੇ ਚਲਾਣੀ ਹੁੰਦੀ ਹੈ ਵੀਡੀਓ।
ਫਿਰ ਨਾਲ ਉੱਥੇ ਨਵਾਂ ਗਾਣਾ ਲੱਭ ਲੈਂਦੇ ਕੋਈ ਇਹੋ ਜਿਹਾ, ਤੇ ਉਹ ਨਾਲ ਟਿਊਨ ਜਿਹੀ ਲਾ ਕੇ ਤੇ ਉਹ ਲੋਕਾਂ ਨੂੰ ਇਮੋਸ਼ਨਲ ਕਰਕੇ ਫਾਲੋਅਰ ਵਧਾਉਣ ਦੇ ਚੱਕਰ 'ਚ ਆਹ ਕੰਮ ਚੱਲਣ ਡਿਆ ਇੱਥੇ। ਸੋ ਕਿਤੇ ਨਾ ਕਿਤੇ ਪੰਜਾਬ ਨੂੰ ਪੰਜਾਬ ਦੇ ਲੋਕ ਹੀ ਮਾਰਨ ਡਏ। ਸਿਆਣੇ ਬਣਨ, ਬੇਵਕੂਫੀਆਂ ਨਾ ਕਰਨ। ਇਹ ਬੜਾ ਸੈਂਸਿਟਿਵ ਮੁੱਦਾ ਵਾ, ਇਹਦੇ ਤੇ ਸਹਿਯੋਗ ਕਰਨ। ਜੇ ਇਹ ਬੱਚਿਆਂ ਤੋਂ ਅੱਜ ਭੀਖ ਮੰਗਵਾਉਣ ਦਾ ਕੰਮ ਨਾ ਬੰਦ ਹੋਇਆ ਤੇ ਫਿਰ ਇਹ ਕਦੀ ਨਹੀਂ ਹੋਣਾ। ਸਰਕਾਰ ਤੁਹਾਡੇ ਨਾਲ ਆ, ਪ੍ਰਸ਼ਾਸਨ ਤੁਹਾਡੇ ਨਾਲ ਆ, ਮੀਡੀਆ ਤੁਹਾਡੇ ਨਾਲ, ਲੋਕ ਤੁਹਾਡੇ ਨਾਲ ਆ, ਔਰ ਚੰਦ ਕੁ ਲੋਕ ਆ ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਆ, ਔਰ 99% ਲੋਕ ਉਹ ਨੇ ਜਿਹੜੇ ਕਹਿੰਦੇ ਵੀ ਪੰਜਾਬ ਚੋਂ ਟੋਟਲ ਹੀ ਇਹਨਾਂ ਨੂੰ ਕਲੀਨ ਕੀਤਾ ਜਾਵੇ। ਸਾਡਾ ਮਿਸ਼ਨ ਅੰਮ੍ਰਿਤਸਰ ਕਲੀਨ ਕਰਨਾ ਸੀ, ਉਹ ਹੋ ਗਿਆ। ਹੁਣ ਅਸੀਂ ਲੁਧਿਆਣਾ, ਜਲੰਧਰ, ਪਟਿਆਲਾ, ਚੰਡੀਗੜ੍ਹ ਇੱਧਰ ਨੂੰ ਵੀ ਆ ਗਏ ਸਮਝੋ। ਇਹ ਜਿਹੜੀ ਲਾਈਟ ਤੇ ਦਿਖੇ। ਅਸੀਂ ਇੱਕ ਸਰਕਾਰ ਨੂੰ ਬੇਨਤੀ ਕੀਤੀ ਹੋਰ, ਮੈਂ ਅੰਮ੍ਰਿਤਸਰ ਦੇ MP ਸਾਹਿਬ ਨੂੰ ਵੀ ਕਿਹਾ ਸੀ ਵੀ ਜਿਹੜੇ ਇਹਨਾਂ ਦੇ ਨੰਬਰ ਆ, ਉਹ ਲੱਗਦੇ ਨਹੀਂ ਆ। ਨੰਬਰ ਡਾਇਲ ਕਰੀਦਾ, ਜਿੱਦਾਂ ਆਪਾਂ 112 ਪੁਲਿਸ ਰੱਖਿਆ, ਫੋਰਸ ਆ ਜਾਂਦੀ, 108 ਦੱਬੋ ਐਂਬੂਲੈਂਸ ਆ ਜਾਂਦੀ। ਇੱਕ ਨੰਬਰ ਹੋਣਾ ਚਾਹੀਦਾ ਜ਼ਿਲ੍ਹੇ ਦਾ, ਉੱਥੇ ਟੀਮ ਪ੍ਰੋਪਰ ਰੈਡੀ ਬੈਠੀ ਹੋਵੇ।
ਫੋਨ ਕਰੋ, ਆਹ ਜਗ੍ਹਾ ਤੇ ਮੰਗ ਰਹੇ, ਗੱਡੀ ਪਹੁੰਚੇ, ਉੱਥੋਂ ਪਿਆਰ ਨਾਲ ਇਹਨਾਂ ਨੂੰ ਬਹਾਓ, ਉੱਥੇ ਚਾਹ ਚੂਹ ਪਿਆਓ ਤੇ ਨਾਲ ਹੀ ਰੈਸਕਿਊ ਕਰਾ ਦਿਓ।
ਨਾਲ ਹੀ ਰੈਸਕਿਊ।
ਇਹ DNA test ਦੇ ਡਰ ਨਾਲ ਅੱਜ ਪੰਜਾਬ ਖਾਲੀ ਹੋ ਗਿਆ। 95% ਲੋਕ ਚਲ ਗਏ, ਜਿਹੜੇ 5-10% ਰਹਿ ਗਏ ਆ, ਉਹ ਜਦੋਂ ਆਹ ਤਿਉਹਾਰ ਆਉਣੇ, ਉਹਨਾਂ ਦੇ ਲਾਗੇ ਇਹਨਾਂ ਨੇ ਬਾਹਰ ਆਉਣਾ। ਜ਼ਿਆਦਾਤਰ ਜਿੱਥੋਂ ਤੱਕ ਸਾਨੂੰ ਪਤਾ ਲੱਗਾ, ਇਹ ਹਿਮਾਚਲ ਨੂੰ ਨਿਕਲ ਗਿਆ। ਹਿਮਾਚਲ ਨੂੰ, ਰਾਜਸਥਾਨ ਨੂੰ, ਹਰਿਆਣੇ ਨੂੰ, ਦੂਜੀਆਂ ਸਟੇਟਾਂ 'ਚ ਨਿਕਲ ਗਿਆ। ਔਰ ਜਿਹੜੇ ਝੁੱਗੀਆਂ 'ਚ ਬੈਠੇ ਆ, ਉਹ ਵੀ ਹੁਣ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਆ ਕਿ ਉਹਨਾਂ ਦਾ ਵੀ ਜਿਹੜਾ ਵੈਰੀਫਾਈ ਕੀਤਾ ਜਾਵੇ ਵੀ ਇਹਨਾਂ ਦੇ ਆਧਾਰ ਕਾਰਡ ਕਿਹਨਾਂ ਨੇ ਬਣਾਏ ਆ, ਕਿਸ ਤਰ੍ਹਾਂ ਆਏ ਆ, ਕਿੱਥੋਂ ਆਏ ਆ ਔਰ ਕਿੱਥੋਂ ਦੇ ਰਹਿਣ ਵਾਲੇ ਆ। ਬੰਦੇ ਦੀ ਉਮਰ ਹੁੰਦੀ 20 ਸਾਲ ਤੇ ਕਹਿੰਦੇ ਅਸੀਂ 50 ਸਾਲ ਤੋਂ ਇੱਥੇ ਰਹਿੰਦੇ, ਨਿੱਕੇ ਨਿੱਕੇ ਹੁੰਦੇ ਸੀ। ਝੂਠ ਬੋਲਣ ਲੱਗਿਆ ਵੀ ਨਹੀਂ ਵੇਂਹਦੇ।
ਦੇਖਦੇ ਨੇ।
ਕਹਿੰਦੇ ਵੀ ਅਸੀਂ 50 ਸਾਲ ਤੋਂ ਇੱਥੇ ਰਹਿੰਦੇ ਆ, 20 ਸਾਲ ਉਮਰ ਹੁੰਦੀ ਆ ਤੇ ਕਹਿੰਦੇ ਛੋਟੇ ਛੋਟੇ ਹੁੰਦੇ ਹਾਂ, ਮਤਲਬ 30 ਸਾਲ ਦਾ ਸਿੱਧੇ ਗੈਪ ਪਾ ਦਿੰਦੇ ਆ। ਸੋ ਇਹ ਲੋਕ ਕਿਤੇ ਨਾ ਕਿਤੇ ਸਾਨੂੰ ਗੁੰਮਰਾਹ ਵੀ ਕਰਦੇ ਆ ਔਰ ਧੋਖਾ ਵੀ ਦਿੰਦੇ ਆ। ਪ੍ਰਸ਼ਾਸਨ, ਸਰਕਾਰ ਹੁਣ ਐਕਸ਼ਨ ਦੇ ਮੂਡ 'ਚ ਆ।
ਤੁਸੀਂ ਜਿਵੇਂ ਹੁਣ DNA test ਹੋ ਰਹੇ ਆ, DNA test ਕਿੰਨੇ ਕੁ ਲੋਕਾਂ ਦੇ ਹੁਣ ਹੋਏ ਨੇ, ਕਿੰਨੇ ਕੁ ਭਿਖਾਰੀਆਂ ਦੇ ਹੋਏ ਨੇ ਤੇ ਅਸਲੀ ਮਾਪਿਆਂ ਦਾ ਹਜੇ ਤੱਕ ਪਤਾ ਲੱਗ ਪਾਇਆ ਕਿਸੇ ਦਾ?
ਦੇਖੋ, ਪ੍ਰੋਪਰ ਆਂਕੜੇ ਆ ਨਾ ਜਿਹੜੇ, ਉਹ ਸਾਹਮਣੇ ਆਉਣਗੇ ਥੋੜ੍ਹੀ ਦੇਰ ਤੱਕ। ਹੱਲੇ ਤੇ ਜਿਹੜੇ ਜਿਹੜੇ ਰੈਸਕਿਊ ਕੀਤੇ ਆ ਨਾ, ਉਹਨਾਂ ਦੀ ਪ੍ਰੋਪਰ ਜਾਂਚ ਚੱਲ ਰਹੀ ਆ। ਇਹ ਕਮੇਟੀਆਂ ਹੁੰਦੀਆਂ ਬਾਲ ਵਿਭਾਗ ਦੀਆਂ, ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਉਹ ਡਿਸੀਜਨ ਲੈਂਦੇ ਆ ਵੀ ਇਹਨਾਂ ਨੂੰ ਕਿੱਦਾਂ ਅਸੀਂ ਗਾੜੀ ਕਰਨਾ ਇਹਨਾਂ ਦਾ, ਉਹਨਾਂ ਦੇ ਕਿੱਥੋਂ ਆਏ ਆ, ਪ੍ਰੋਪਰ ਜਾਂਚ ਇਹਦੀ ਹੁੰਦੀ ਆ। ਉਹ ਕਮੇਟੀਆਂ ਜਾਂਚ ਕਰਕੇ ਫਿਰ ਅਗਲਾ ਸਟੈਪ ਚੁੱਕਦੀਆਂ ਵੀ ਹਾਂ, ਇਹਨਾਂ ਦੀ DNA test ਕਰਾਉਣ ਦੀ ਲੋੜ ਆ, ਕਿ ਸਾਨੂੰ ਡਾਊਟ ਹੈਗਾ ਵੀ ਇਹ ਚੀਜ਼ ਇੱਦਾਂ ਹੈਗੀ ਆ, ਫਿਰ ਉਹ ਅਗਲਾ ਸਟੈਪ ਚੁੱਕਦੇ ਆ। ਕਿਉਂਕਿ ਅਸੀਂ ਕਦੀ ਪ੍ਰਸ਼ਾਸਨ ਤੇ ਦਬਾਅ ਨਹੀਂ ਪਾਇਆ। ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ ਇਹ ਸਟੈਪ ਚੁੱਕ ਕੇ ਜਦੋਂ ਅਗਾਂਹ ਨੂੰ ਚੱਲਦੇ ਆ, ਫਿਰ ਉਹਨਾਂ ਦੀ ਜਿਹੜੀ ਅਗਲੀ ਕਾਰਵਾਈ ਹੁੰਦੀ, ਉਹ ਜਦੋਂ ਕਰਦੇ ਆ, ਅਸੀਂ ਉਹਦੇ 'ਚ ਵਿਘਨ ਨਹੀਂ ਪਾਉਂਦੇ, ਅਸੀਂ ਸਹਿਯੋਗ ਕਰਦੇ ਆ। ਕਿਉਂਕਿ ਜੇ ਅਸੀਂ ਉਹਨਾਂ ਦੇ ਕੰਮ 'ਚ ਵਿਘਨ ਪਾਵਾਂਗੇ ਤੇ ਫਿਰ ਸਾਡਾ ਫਰਜ਼ ਨਹੀਂ ਬਣਦਾ। ਉਹਨਾਂ ਨੇ ਕਾਨੂੰਨਨ ਤੌਰ ਤੇ ਵੇਖਣਾ ਹੁੰਦਾ ਕਿੱਦਾਂ।
ਜਿਹੜੇ ਰੈਸਕਿਊ ਕੀਤੇ ਆ, ਉਹਨਾਂ ਵਿੱਚੋਂ ਕਿੰਨੇ ਕੁ ਨਿਕਲੇ ਆ ਵੀ ਜਿਹੜੇ ਉਹਨਾਂ ਦੇ, ਜਿਹੜੇ ਭੀਖ ਮੰਗ ਰਹੇ ਸੀ, ਉਹਨਾਂ ਦੇ ਬੱਚੇ ਸੀ ਨਿਕਲੇ, ਕਿੰਨੇ ਕੁ ਨਿਕਲੇ?
ਹਾਂਜੀ। ਬਿਲਕੁਲ, ਕਾਫੀ ਨਿਕਲੇ ਆ। ਉਹ ਡਿਟੇਲ ਸਾਰੀ ਆਂਕੜਾ ਜਦੋਂ ਲੈ ਆਉਣਾ, ਉਹ ਮੈਡਮ ਬਲਜੀਤ ਕੌਰ ਜੀ ਜਿਹੜੇ ਉਹ ਦੇਖ ਰਹੇ ਪੰਜਾਬ ਦਾ ਪੂਰਾ ਸਾਰਾ ਸਿਸਟਮ। ਔਰ ਪ੍ਰੋਪਰ ਉਹ ਜਿਹੜਾ ਜਦੋਂ ਇਹਨਾਂ ਨੇ ਪੂਰਾ ਆਂਕੜਾ ਲਿਆਂਦਾ, ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਦੱਸ ਦੇਣਾ ਵਾ। ਕਿਉਂਕਿ ਮੈਂ ਤੇ ਅੰਮ੍ਰਿਤਸਰ ਦੀ ਗੱਲ ਕਰੂੰਗਾ, ਉਹ ਲੁਧਿਆਣੇ ਦਾ ਕੁਝ ਹੋਰ ਹੈ, ਜਲੰਧਰ ਦਾ ਕੁਝ ਹੋਰ ਹੈ।
ਤੁਸੀਂ ਅੰਮ੍ਰਿਤਸਰ ਜਿਹੜੇ ਫੜਦੇ ਸੀਗੇ, ਇੱਕ ਵਾਰੀ ਬੰਦੇ ਨੂੰ ਦੇਖ ਕੇ ਲੱਗ ਜਾਂਦਾ ਵੀ ਹਾਂ, ਇਹ ਇਹਦਾ ਬੱਚਾ ਹੈ।
ਹਾਂਜੀ। ਮੇਰੀ ਤੇ ਭਾਜੀ ਤੁਸੀਂ ਲੈ ਜਾਓ ਕਿਤੇ, ਮੇਰੀ ਤੇ ਫੋਟੋ ਫੋਨ ਦੇ ਵਿੱਚ, ਮੇਰਾ ਨਾਂ ਤੱਕ ਪਤਾ ਉਹਨਾਂ ਨੂੰ। ਮੇਰੀ ਫੋਟੋ ਉਹਨਾਂ ਦੇ ਫੋਨ ਦੇ ਵਿੱਚ। ਉਹ ਫੋਟੋ ਵੇਖ ਕੇ ਮੈਨੂੰ ਨਾਲ ਹੀ ਕਹਿ ਦਿੰਦੇ ਵੀ ਉਹ ਆ ਗਿਆ।
ਆ ਗਿਆ।
ਮੇਰੇ ਨਾਲ ਤੇ ਹੋਇਆ, ਮੈਨੂੰ ਤੇ ਮਤਲਬ ਇਸ ਹਿਸਾਬ ਨਾਲ ਵੇਂਹਦੇ ਜਿੱਦਾਂ ਮੈਂ ਜਮਰਾਜ ਹੁੰਦਾ ਆ ਗਿਆ। ਆ ਮੈਨੂੰ ਲਾਈਟਾਂ ਤੇ ਹੁਣੇ ਇੱਕ ਪੈਸੇ ਮੰਗ ਰਹੇ ਆ ਜਿਹੜੇ ਬਾਬਿਆਂ ਦੇ ਰੂਪ ਬਣਾਏ ਹੁਣ ਇਹਨਾਂ ਨੇ ਬੜਾ ਕੰਮ ਸ਼ੁਰੂ ਕਰਤਾ। ਉਹ ਮੈਨੂੰ ਕਹਿੰਦੇ, "ਤੁਸੀਂ ਉਹੀ ਜੇ ਨਾ ਜਿਹੜੇ ਬੱਚੇ ਫੜਦੇ ਜੇ, ਉਹ ਭੀਖ ਮੰਗਦੇ," ਤੇ ਮੈਂ ਫਿਰ ਚੁੱਪ ਕਰਕੇ ਗਾਂਢੀ ਨੂੰ ਆ ਗਿਆ, ਕਿਉਂਕਿ
ਮਤਲਬ ਇਹਨਾਂ ਕੋਲ ਫੋਨ ਵੀ ਹੈਗੇ ਨੇ ਸਾਰਿਆਂ ਕੋਲ?
ਇਹਨਾਂ ਕੋਲ ਸਰ ਫੋਨ ਹੈ, ਫੋਨ ਦੇ ਵਿੱਚ ਫੋਟੋਆਂ ਸਾਡੀਆਂ, ਵੀਡੀਓ ਤੁਹਾਡੀਆਂ ਜਿਹੜੀਆਂ ਚੱਲਦੀਆਂ ਇਹਨਾਂ ਦੇ ਕੋਲ ਆ। ਤੁਹਾਡੇ ਵੀਡੀਓ ਦਾ ਅਸਰ ਜਿਹੜਾ ਮਿਲਿਆ, ਮੈਨੂੰ ਲੱਗਦਾ ਨਹੀਂ ਵੀ ਓਨਾ ਸਹਿਯੋਗ ਸਾਨੂੰ ਕਿਤੋਂ ਮਿਲਿਆ।
ਇਹ ਤੁਹਾਡੇ ਪ੍ਰੋਪਰ ਚੈਨਲਾਂ ਤੇ ਵੇਖ ਕੇ ਆਲਰੇਡੀ ਅਲਰਟ ਹੋ ਕੇ ਨਿਕਲ ਗਏ ਆ।
ਨਿਕਲ ਗਏ ਆ।
ਔਰ ਸਰਕਾਰ ਦੇ ਇੰਨੇ ਆ ਪ੍ਰੈਸ ਕਾਨਫਰੰਸਾਂ, ਇੰਨੀ ਸਖਤੀ, ਇੰਨੇ ਪ੍ਰੋਪਰ ਗਰਾਊਂਡ ਤੇ ਉਹਨਾਂ ਨੇ ਵੇਖਿਆ ਸਾਰਾ, ਹਰ ਬੰਦੇ ਨੇ ਵੇਖਿਆ। ਔਰ ਮੈਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ ਕੋਈ ਵੀ ਐਸਾ ਬੰਦਾ ਹੈਗਾ ਜਿਹਨੇ ਇਸ ਚੀਜ਼ ਨੂੰ ਸ਼ਲਾਘਾ ਨਾ ਕੀਤੀ ਹੋਵੇ। ਹਰ ਬੰਦੇ ਨੇ ਪਾਰਟੀਬਾਜ਼ੀ ਤੋਂ ਉੱਠ ਕੇ, ਇਨਸਾਨੀਅਤ ਦੇ ਨਾਤੇ ਹਰ ਬੰਦੇ ਨੂੰ ਦੁੱਖ ਲੱਗਦਾ ਸੀ। ਹੁਣ ਕੋਈ ਚੰਗਾ ਭਲਾ ਬੰਦਾ ਜਾਂਦਾ, ਉਹਦਾ ਐਦਾਂ ਆਪਾਂ ਖਿੱਚ ਦਈਏ ਪੈਸੇ ਦੇ, ਉਹਨੂੰ ਦੁੱਖ ਲੱਗਦਾ ਕਿ ਬੱਚਾ ਪੜ੍ਹਨ ਦੀ ਉਮਰ ਹੈ ਛੋਟੇ ਛੋਟੇ ਬੱਚੇ ਦੀ, ਤੇ ਮੈਂ ਇਹਨੂੰ 10 ਰੁਪਏ ਦਵਾਂ ਕਿ ਨਾ ਦਵਾਂ। ਜੇ ਬੱਚਿਆਂ ਨੂੰ ਦਿੰਦੇ ਪੈਸੇ ਤੇ ਉਹ ਅਸੀਂ ਉਹ ਬੜ੍ਹਾਵਾ ਦਿੰਦੇ ਉਸ ਚੀਜ਼ ਨੂੰ। ਇਹ ਪੰਜਾਬ ਦਾ ਕਲਚਰ ਨਹੀਂ ਆ। ਇੱਥੇ ਕੀ ਪ੍ਰਭਾਵ ਪਊ ਲੋਕਾਂ ਤੇ? ਇਹ ਕੋਈ ਚੰਗਾ ਮੈਸੇਜ ਥੋੜ੍ਹੀ ਜਾਂਦਾ ਸੀਗਾ। ਇਹਨਾਂ ਵੱਲ ਵੇਖ ਕੇ ਹੋਰ ਵੀ ਕਈ ਹੋ ਗਏ ਸੀ, ਕਿਉਂਕਿ ਇੱਕ ਦੋ ਸਾਡੇ ਬੰਦੇ ਅੰਮ੍ਰਿਤਸਰ ਇਹੋ ਜਿਹੇ ਵੀ ਹੈਗੇ ਆ ਜਿਹੜੇ ਚੰਗੇ ਭਲੇ ਆ, ਉਹਨਾਂ ਨੇ ਉਹ ਰੱਖੇ ਆ ਸਾਈਕਲ ਤੇ, ਉਹ ਸ਼ਰਾਬ ਪੀਂਦੇ ਰਾਤ ਨੂੰ ਪੈਸੇ ਇਕੱਠੇ ਕਰਕੇ। ਚਾਹੇ ਕੋਈ ਇੱਥੋਂ ਦਾ, ਚਾਹੇ ਕੋਈ ਉੱਥੋਂ ਦਾ, ਗਲਤ ਆ, ਮਾੜੀ, ਮੰਗਣਾ ਨਹੀਂ।
ਲੋਕਾਂ ਦੇ ਜਿਹੜੇ 10 ਰੁਪਏ ਦਿੱਤੇ ਜਾਂਦੇ ਆ, ਮੈਂ ਪਹਿਲਾਂ ਸ਼ੁਰੂਆਤ 'ਚ ਕਿਹਾ ਸੀ ਵੀ ਉਹ ਨਸ਼ਿਆਂ ਦੇ ਵਿੱਚ ਜਾਂਦੇ ਆ।
ਬਿਲਕੁਲ ਜਾਂਦੇ ਆ। ਉਹ ਚੀਜ਼ ਨੂੰ ਬੜ੍ਹਾਵਾ ਦਿੱਤਾ ਜਾਂਦਾ ਵਾ, ਇੱਕ ਬੱਚੇ ਦੀ ਲਾਈਫ ਖਰਾਬ ਕੀਤੀ ਜਾਂਦੀ ਆ। ਤੁਸੀਂ 10 ਰੁਪਏ ਨਹੀਂ ਦੇ ਰਹੇ, ਤੁਸੀਂ ਕਿਸੇ ਦੇ ਧੀ ਪੁੱਤ ਦੀ ਲਾਈਫ ਖਰਾਬ ਕਰ ਰਹੇ ਹੋ। ਉਹ ਜਿਹੜੀ ਲਾਈਫ ਖਰਾਬ ਕੀਤੀ ਆ, ਤੁਹਾਡੇ ਦਿੱਤੇ 10 ਰੁਪਏ ਆ, ਉਹ ਕੰਡੇ ਬੀਜਣਗੇ ਅਗਾੜੀ ਆਉਣ ਵਾਲੇ ਸਮੇਂ 'ਚ। ਜਿਹੜੀ ਉਮਰ ਉਹਨਾਂ ਦੀ ਪੜ੍ਹਨ ਦੀ ਆ, ਤੁਸੀਂ ਕਿਹੜੇ ਬੰਨੇ ਲਾਤਾ ਉਹਨਾਂ ਨੂੰ? ਭੀਖ ਮੰਗਣ ਤੇ ਤੁਸੀਂ ਬੜ੍ਹਾਵਾ ਦੇ ਰਹੇ ਇਸ ਚੀਜ਼ ਨੂੰ। ਸੋ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਰੋਕਣ ਦੀ ਲੋੜ ਆ ਸਾਨੂੰ, ਨਾ ਕਿ ਇਹਨਾਂ ਚੀਜ਼ਾਂ ਨੂੰ ਸ਼ਹਿ ਦੇਣ ਦੀ ਲੋੜ ਆ।
ਇੱਕ ਮੈਂ ਇਹ ਵੀ ਪੁੱਛਣਾ ਚਾਹਾਂਗਾ, ਅਕਸਰ ਦੇਖਦੇ ਸੀ ਵੀ ਗੱਡੀਆਂ ਨੂੰ ਇਹ ਘੇਰ ਲੈਂਦੇ ਸੀ।
ਜੀ।
ਤੁਸੀਂ ਵੀ ਗੱਲ ਕੀਤੀ ਹੈ ਵੀ ਘੇਰ ਲੈਂਦੇ ਸੀ, ਇੱਕ ਵਾਈਪਰ ਨਾਲ ਵਾਈਪਰ ਸਾਫ਼ ਕਰਨ ਲੱਗ ਜਾਂਦਾ ਸੀ, ਇੱਕ ਖੜਕਾਣ ਲੱਗ ਜਾਂਦਾ ਸੀ, ਇੱਕ ਪੈਨ ਲੈ ਕੇ ਆ ਜਾਂਦਾ ਸੀ, ਤੇ ਇਹਨਾਂ ਦਾ ਧਿਆਨ ਗੱਡੀ ਦੇ ਵਿੱਚ ਹੀ ਹੁੰਦਾ ਸੀ।
ਬਿਲਕੁਲ।
ਇਹ ਗੱਡੀ ਦੇ ਵਿੱਚ ਧਿਆਨ ਕਿਉਂ ਇੰਨਾ ਦਿੰਦੇ ਸੀ? ਗੱਡੀ ਦੇ ਵਿੱਚ ਝਾਤੀ ਕਿਉਂ ਮਾਰਦੇ ਸੀ?
ਬਿਲਕੁਲ, ਇਹ ਗੱਡੀ ਦੇ ਵਿੱਚ ਝਾਤੀ ਮਾਰ ਕੇ ਆਲਾ ਦੁਆਲਾ ਵੇਖ ਲੈਂਦੇ ਨਾ ਵੀ ਕਿਹੜਾ ਕਿੱਦਾਂ ਦਾ, ਕਿੰਨੀਆਂ ਲੁੱਟਾਂ ਖੋਹਾਂ ਗੱਡੀਆਂ 'ਚ, ਕੀ ਕੁਛ ਨਹੀਂ ਹੋਇਆ। ਇਹਨਾਂ ਨੂੰ ਕਿਹੜਾ ਪੁੱਛਣਾ ਕਿਸੇ ਨੇ? ਕਿਸੇ ਬੰਦਾ ਮਾਰ ਕੇ ਚੱਲ ਜਾਣ ਜਿੱਥੇ ਮਰਜ਼ੀ, ਕਿੱਥੋਂ ਫੜ ਲੋਗੇ ਤੁਸੀਂ ਇਹਨਾਂ ਨੂੰ? ਆਇਡੈਂਟੀਫਾਈ ਨਹੀਂ ਕਰ ਸਕਦੇ ਕਿ ਇਹਨਾਂ ਨੇ ਤੇ ਕਿਸੇ ਟ੍ਰੇਨ 'ਚ ਬਹਿਣਾ ਜਾਂ ਕਿਤੇ ਬਹਿਣਾ, ਪਹਿਚਾਣ ਇੱਥੋਂ ਦੇ ਲੋਕਾਂ ਦੀ ਤੁਸੀਂ ਕਰ ਲੋਗੇ।
ਨਹੀਂ, ਨਹੀਂ, ਮਤਲਬ ਇਨ ਦਾ ਸੈਂਸ ਇਹ ਦੇਖਦੇ ਸੀ, ਫਿਰ ਅੱਗੇ ਇਤਲਾਹ ਕਰਦੇ ਸੀ ਵੀ ਇਹ ਗੱਡੀ 'ਚ ਆਇਆ ਪਿਆ।
ਬਿਲਕੁਲ, ਵੇਖੋ, ਮੈਂ ਤੇ ਤੁਹਾਨੂੰ ਦੱਸਾਂ, ਤੁਸੀਂ ਅੱਜ ਪੰਜਾਬ ਦੇ ਜਿੰਨੇ ਪੁਲ ਆ, ਜਿੰਨੀਆਂ ਨਹਿਰਾਂ ਵਾ, ਤੁਹਾਨੂੰ ਹਰ ਜਗ੍ਹਾ ਤੇ ਇੱਕ ਬਾਬੇ ਦੀ ਜਗ੍ਹਾ ਮਿਲੂਗੀ।
ਹੈਗੀ ਹੈ।
ਮਿਲੂਗੀ ਨਾ?
ਬਿਲਕੁਲ।
ਉਹ ਬਾਬਾ ਕਿੱਥੋਂ ਆ ਗਿਆ? ਕਿਹੜੀ ਬੰਦਗੀ ਕਰ ਲਈ ਉਹਨੇ? ਆਹ ਪੁਲ, ਦਰਿਆ, ਨਹਿਰਾਂ ਹੁਣ ਬਣਨ ਡਏ ਆ, ਉਹ ਤਾਰਾਂ ਕਿਹਦੇ ਨਾਲ ਜੁੜਦੀਆਂ ਵਾ? ਤੁਸੀਂ ਮੈਨੂੰ ਦੱਸੋ ਨਾ, ਉਹ ਮਤਲਬ ਕੌਣ ਨੇ ਉਹ ਲੋਕ? ਕਿਹੜਾ ਬਾਬਾ ਸੀ? ਕਦੋਂ ਆਇਆ ਸੀ? ਕੀ ਉਹਦਾ ਇਤਿਹਾਸ ਆ? ਕਿੰਨੇ ਚੌਂਕ ਆ? ਆਹ ਕਿਤੇ ਚਾਦਰ ਵਿਛਾ ਦਿਓ ਜਾ ਕੇ, ਦੀਵਾ ਜਗਾ ਦਿਓ, ਬਾਬੇ ਦੇ ਮੱਥਾ ਟੇਕ ਦਿਓ, 10 ਰੁਪਏ ਚੱਲ।
ਮੱਥਾ ਟੇਕ ਦਿਓ।
ਆਹ ਪਿੱਪਲ ਨੂੰ ਮੈਂ ਹੁਣੇ ਬੰਨ੍ਹ ਦੇਣਾ ਇੱਥੇ ਕੁਛ ਨਾ ਕੁਛ। ਇਹਦੇ ਨਾਲ ਹੀ ਤੁਸੀਂ, ਸਾਡੇ ਲੋਕ ਮੂਰਖ ਹੋ ਗਏ ਆ, ਮੰਦਬੁੱਧੀ ਲੋਕ ਨੇ, ਮਾਨਸਿਕ ਰੋਗੀ ਹੋ ਗਏ ਆ। ਅਸੀਂ ਇਹ ਪੰਜਾਬ ਜਿਹੜਾ ਗੁਰੂ ਮਹਾਰਾਜ ਦੀ ਧਰਤੀ ਆ, ਅਸੀਂ ਕਹਿੰਦੇ ਗੁਰੂਆਂ ਪੀਰਾਂ ਦੀ, ਪੀਰ ਕਿਹੜਾ ਇੱਥੇ ਆਇਆ ਮੈਨੂੰ ਦੱਸੋ ਨਾ। ਇਹ ਗੁਰੂਆਂ ਦੀ ਹੀ ਧਰਤੀ ਆ, ਕੋਈ ਪੀਰਾਂ ਦੀ ਧਰਤੀ ਨਹੀਂ ਆ ਇਹ। ਇਹ ਗੁਰੂਆਂ ਦੀ ਧਰਤੀ ਆ, ਜੋ ਮੂੰਹ ਅਗਾੜੀ ਬੋਲ ਦੇਣਾ ਆ ਗਿਆ। ਸੋ।